ਜਮਾ ਘੱਟ ਰੇਟ ਵਿੱਚ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। ਜਿਹੜੀ ਕੋਠੀ ਤੁਸੀਂ video 'ਚ ਦੇਖ ਰਹੇ ਹੋ, ਇਹੀ ਕੋਠੀ ਹੈ। ਸੋਲਾਂ ਲੱਖ ਰੁਪਏ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। ਜਮਾ ਨਵੀਂ ਕੋਠੀ ਹੈ, A to Z ਉੱਪਰ ਤੋਂ ਲੈ ਕੇ ਨੀਚੇ ਤੱਕ ਸਾਰੀ ਇਹਨਾਂ ਨੇ ਬਹੁਤ ਸੋਹਣੀ ਤਿਆਰ ਕਰਵਾਈ ਹੋਈ ਹੈ। ਤੇ ਵਾਰੀ ਸਿਰ ਆਪਾਂ ਪੂਰੀ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣ ਵਾਸਤੇ ਸੇਲ ਕਰਨਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲ ਇੱਕ video ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ WhatsApp number ਤੇ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ video ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ video ਦੇਖਣ ਵਾਸਤੇ। ਅੱਜ ਆਪਾਂ ਜਿਹੜੀ video ਲੈ ਕੇ ਪਹੁੰਚੇ ਹਾਂ ਤੇ video ਦੇ ਵਿੱਚ ਜਿਹੜੀ ਕੋਠੀ ਲੈ ਕੇ ਪਹੁੰਚੇ, ਜਿਵੇਂ ਕਿ ਸਕਰੀਨ ਤੇ ਚੱਲ ਰਹੀ ਹੈ, ਇਹ ਕੋਠੀ ਹੈ ਜਿਹੜੀ ਸੋਲਾਂ ਲੱਖ ਦੀ ਡਿਮਾਂਡ ਦੇ ਵਿੱਚ ਆਪਣੇ ਕੋਲੇ ਪਹੁੰਚੀ ਹੈ। ਸੋਲਾਂ ਲੱਖ ਦੇ ਵਿੱਚ ਅਜਿਹੀ ਕੋਠੀ ਐਵੇਂ ਦੀ ਬਿਲਕੁਲ ਨਵੀਂ ਤਿਆਰ ਹੋਈ, ਸਾਰੀ ਤਿਆਰ ਹੋਈ ਮਿਲਣੀ ਮੁਸ਼ਕਿਲ ਹੈ ਜੀ, ਕਿਤੋਂ ਵੀ ਨਹੀਂ ਮਿਲਣੀ, ਚਾਹੇ ਕਿਤੋਂ ਮਰਜ਼ੀ ਪਤਾ ਕਰ ਲਿਓ। ਤੇ ਆਪਾਂ ਸੋਲਾਂ ਲੱਖ ਦੀ ਲੈ ਕੇ ਪਹੁੰਚੇ ਹਾਂ, ਡਿਮਾਂਡ ਹੈ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਉੱਪਰ ਨੀਚੇ ਤੋਂ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ ਤੇ ਸਾਰਾ ਕੁਝ ਤੁਹਾਨੂੰ ਤਿਆਰ ਕੀਤਾ ਕਰਾਇਆ ਮਿਲੂਗਾ ਜੀ। ਤੇ ਮੇਨ ਗੇਟ ਰਾਹੀਂ ਆਪਾਂ ਐਂਟਰ ਹੋ ਗਏ। ਜਦੋਂ ਆਪਾਂ ਮੇਨ ਗੇਟ ਚੋਂ ਐਂਟਰ ਹੁੰਨੇ ਆ, ਜਮਾਂ ਨਾਲ ਹੀ ਆਪਾਂ ਨੂੰ ਮੇਨ ਗੇਟ ਦੇ ਬਾਥਰੂਮ ਏਰੀਆ ਮਿਲ ਜੂਗਾ। ਤੇ ਮੇਨ ਗੇਟ ਜਿਹੜਾ ਲੱਗਿਆ ਹੋਇਆ ਉਹ ਵੀ ਪੂਰਾ ਵਧੀਆ ਲੱਗਿਆ ਹੋਇਆ, ਬਾਥਰੂਮ ਵੀ ਪੂਰਾ ਵਧੀਆ ਬਣਿਆ ਹੋਇਆ। ਬਾਥਰੂਮ ਦੇ ਮੂਹਰੇ ਕਾਫੀ ਜਗ੍ਹਾ ਛੱਡੀ ਹੋਈ ਹੈ, ਕੱਪੜੇ ਧੋਣ ਵਾਲੀ ਮਸ਼ੀਨ ਉੱਥੇ ਰੱਖੀ ਹੋਈ ਸੀਗੀ, video 'ਚ ਤੁਸੀਂ ਦੇਖਿਆ ਹੀ ਸੀਗਾ। ਤੇ ਵਧੀਆ ਆਪਾਂ ਨੂੰ ਬਹਿੜਾ ਮਿਲ ਜੂਗਾ ਤੇ ਇੱਕ ਪਾਸੇ ਆਪਾਂ ਨੂੰ ਡਰਾਇੰਗ ਰੂਮ ਮਿਲ ਜੂਗਾ, ਸੋਫੇ ਵਗੈਰਾ ਰੱਖੇ ਹੋਏ ਨੇ। ਤੇ ਹੁਣ ਆਪਾਂ ਪਹੁੰਚ ਗਏ ਜੀ ਅੰਦਰ ਤੇ ਲੋਬੀ ਮਿਲ ਜੂਗੀ ਆਪਾਂ ਨੂੰ। ਲੋਬੀ ਦਾ ਸਾਰਾ ਕੰਮ ਤੁਸੀਂ ਆਪ ਹੀ ਦੇਖ ਲਓ, ਰੰਗ ਰੋਗਨ ਦਾ। ਤੇ ਥੱਲੇ ਤੁਸੀਂ ਦੇਖ ਲਓ ਫਰਸ਼, ਸਾਰੇ ਕਿਤੇ ਫਲੋਰ ਟਾਈਲਾਂ ਲੱਗੀਆਂ ਹੋਈਆਂ। ਵਧੀਆ ਆਪਾਂ ਨੂੰ ਬੈੱਡਰੂਮਸ ਮਿਲ ਜਾਣਗੇ। ਲਾਈਟਾਂ ਲੂਟਾਂ ਦਾ ਪੂਰਾ ਕੰਮ ਇਹਨਾਂ ਨੇ ਬਹੁਤ ਵਧੀਆ ਕਰਵਾਇਆ ਹੋਇਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਰੰਗ ਰੋਗਨ ਦਾ ਕੰਮ ਬਹੁਤ ਸੋਹਣਾ ਕਰਵਾਇਆ ਹੋਇਆ। ਬਾਕੀ ਡਿਮਾਂਡ ਦੇਖੋ ਜੀ ਸੋਲਾਂ ਲੱਖ ਰੁਪਈਆ। ਸੋਹਣੀ ਕੋਠੀ ਬਹੁਤ ਹੈ, ਕਿਚਨ ਬਹੁਤ ਵਧੀਆ, ਪੂਰਾ ਵੱਡਾ, ਪੂਰਾ ਵਧੀਆ ਬਣਿਆ ਹੋਇਆ। ਬਾਕੀ ਡਿਮਾਂਡ ਬਹੁਤ ਘੱਟ ਹੈ ਜੀ। ਜੇ ਕਿਸੇ ਨੂੰ ਕੋਠੀ ਪਸੰਦ ਆਉਂਦੀ ਹੈ ਤੇ ਕੋਈ ਦੇਖਣ ਦਾ ਚਾਹਵਾਨ ਹੈਗਾ ਤਾਂ ਛੇਤੀ ਕਰਿਓ ਜੀ, ਕਿਉਂਕਿ ਰੇਟ ਵਧੀਆ ਤੇ ਕੋਠੀ ਹੈ ਜਿਹੜੀ ਛੇਤੀ ਸੇਲ ਹੋ ਜੂਗੀ, ਛੇਤੀ ਵਿਕ ਜੂਗੀ। ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ, ਲੋਕੇਸ਼ਨ ਸਾਰਾ ਕੁਝ ਅੱਗੇ video 'ਚ ਦੇਖਣ ਨੂੰ ਮਿਲ ਜੂਗਾ ਤੇ video ਨੂੰ ਪੂਰੀ ਜ਼ਰੂਰ ਦੇਖਿਓ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਚਾਰ ਬਿਸਵੇ ਤੋਂ ਥੋੜੀ ਜਿਹੀ ਘੱਟ ਹੈ ਜੀ ਜਗ੍ਹਾ, ਤੇ ਜਗ੍ਹਾ ਵਧੀਆ, ਬਾਕੀ ਗਲੀ ਵਧੀਆ ਲੱਗਦੀ ਹੈ। ਗੱਡੀ ਆਰਾਮ ਨਾਲ ਘਰ ਦੇ ਅੰਦਰ ਸਿੱਧੀ ਆਉਂਦੀ ਹੈ ਤੇ ਗੱਡੀ ਸਵਿਫਟ ਖੜੀ ਵੀ ਸੀਗੀ। ਸਵਿਫਟ ਤੁਹਾਨੂੰ ਪਤਾ ਹੀ ਹੈ ਕਿੰਨੀ ਲੰਮੀ ਚੌੜੀ ਜਿਹੀ ਗੱਡੀ ਹੁੰਦੀ ਹੈ। ਬਾਕੀ ਗੱਡੀ ਵਧੀਆ ਘਰ ਦੇ ਅੰਦਰ ਸਿੱਧੀ ਲੱਗਦੀ ਹੈ। ਜੇ ਆਪਣੇ ਕੋਲੇ ਗੱਡੀ ਹੈਗੀ ਹੈ ਤਾਂ ਆਰਾਮ ਨਾਲ ਅੰਦਰ ਘਰ ਦੇ ਆਪਾਂ ਲਿਆ ਸਕਦੇ ਹਾਂ ਜੀ। ਡਿਮਾਂਡ ਸੋਲਾਂ ਲੱਖ ਰੁਪਈਆ ਇੱਕ ਵਾਰੀ ਆਪਣੇ ਕੋਲੇ ਪਹੁੰਚੀ ਹੈ। ਜੇ ਕਿਸੇ ਨੂੰ ਕੋਠੀ ਪਸੰਦ ਆਉਂਦੀ ਹੈ ਤੇ ਛੇਤੀ ਕਰਿਓ ਜੀ, ਕਿਉਂਕਿ ਜਲਦੀ ਤੋਂ ਜਲਦੀ ਸੇਲ ਹੋ ਜੂਗੀ, ਮੈਨੂੰ ਪੱਕਾ ਪਤਾ ਜੀ। ਰੇਟ ਵਧੀਆ, ਨਵੀਂ ਕੋਠੀ ਹੈ, ਕੰਮ ਬਹੁਤ ਸੋਹਣਾ ਹੋਇਆਗਾ। ਜੇ ਆਪਾਂ ਵਿਹੜੇ ਦੀ ਗੱਲ ਕਰੀਏ ਤਾਂ ਵਿਹੜੇ ਦੇ ਵਿੱਚ ਸਾਰੇ ਕਿਤੇ ਲੋਕ ਟਾਈਲਾਂ ਲੱਗੀਆਂ ਹੋਈਆਂ, ਰੰਗ ਰੋਗਨ ਦਾ ਸਾਰਾ ਕੰਮ ਹੋਇਆ, ਜਿੰਨੇ ਸ਼ੀਸ਼ਿਆਂ ਦਾ ਕੰਮ ਹੁੰਦਾ ਸਾਰਾ ਸ਼ੀਸ਼ਿਆਂ ਦਾ ਕੰਮ ਹੋਇਆ। ਉੱਪਰੋਂ ਫਰੰਟ ਦੇਖ ਲਓ, ਗਰਿੱਲ ਵਗੈਰਾ ਲੱਗੀ ਹੋਈ ਹੈ। ਜਿਹੜੀ ਕੋਠੀ ਦੀ ਡਿਮਾਂਡ ਆ ਸੋਲਾਂ ਲੱਖ ਰੁਪਈਆ, ਤੁਹਾਨੂੰ ਮੈਂ ਬਾਰ-ਬਾਰ ਦੱਸ ਰਿਹਾ ਸੀ। ਰੇਟ ਵਧੀਆ, ਕੋਠੀ ਸੋਹਣੀ ਆ। ਤੇ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਸਾਰਾ ਕੁਝ ਕਨਫਰਮ ਕਰਵਾ ਦੇਣਾ ਸੀ। ਜਿਹੜੇ ਮਾਲਕ ਆਪ ਨੇ, ਇਹਨਾਂ ਨੂੰ ਤਹਿਸੀਲ ਨਾਭਾ ਲੱਗਦੀ ਹੈ ਤੇ ਡਿਸਟ੍ਰਿਕਟ ਪਟਿਆਲਾ ਲੱਗਦਾ ਸੀ। ਦੁਲਾੜੀ ਇਹਨਾਂ ਦਾ ਪਿੰਡ ਹੈ ਜੀ, ਦੁਲਾੜੀ। ਤੁਸੀਂ ਦੇਖਣਾ ਚਾਹੁੰਦੇ ਹੋ ਘਰ ਨੂੰ ਜਾ ਕੇ, ਕੋਠੀ ਨੂੰ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਗੱਲ ਕਰ ਲਿਓ ਤੇ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ। ਨੰਬਰ ਸਕਰੀਨ ਤੇ ਮਾਲਕ ਦਾ ਕਈ ਵਾਰੀ ਆਪਾਂ ਦੇ ਦਿੰਦੇ ਹਾਂ, ਬਾਕੀ ਮਿਲ ਗਿਆ ਹੋਊਗਾ ਤੁਹਾਨੂੰ ਤੇ ਅੱਗੇ ਵੀ ਤੁਹਾਨੂੰ ਦੋ ਤਿੰਨ ਵਾਰੀ ਹੋਰ ਮਿਲ ਜੂਗਾ। ਤੇ ਗੱਲਬਾਤ ਜਿਹੜੀ ਵੀ ਕਰਨੀ ਹੋਈ ਕੋਠੀ ਬਾਰੇ, ਕੋਈ ਵੀ ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕਰਨਾ ਤੁਸੀਂ ਚਾਹੁੰਦੇ ਹੋ, ਮਾਲਕ ਨਾਲ ਗੱਲ ਕਰ ਲਿਓ ਜੀ। ਬਾਕੀ ਆਸੇ-ਪਾਸੇ ਦਾ ਜਿਹੜਾ ਏਰੀਆ ਉਹ ਵੀ ਵਧੀਆ, ਤੁਹਾਨੂੰ ਮੈਂ ਸਕਰੀਨ ਤੇ ਦਿਖਾ ਵੀ ਰਿਹਾ ਸੀ। ਇਹਨਾਂ ਨੇ ਉੱਪਰ ਦੀ video ਵੀ ਬਣਾ ਕੇ ਭੇਜੀ ਹੈ, ਉੱਪਰੋਂ ਤੁਹਾਨੂੰ ਆਪਾਂ ਚਾਰੇ ਪਾਸੋਂ ਦਿਖਾ ਰਹੇ ਹਾਂ ਜੀ। ਕੋਠੀ ਵਧੀਆ ਏਰੀਆ 'ਚ ਬਣੀ ਹੋਈ ਹੈ, ਆਸੇ-ਪਾਸੇ ਜਿਹੜਾ ਏਰੀਆ ਰਿਹਾਇਸ਼ੀ ਏਰੀਆ, ਘਰ ਕੋਠੀ ਮਕਾਨ ਤੁਹਾਨੂੰ ਆਸੇ-ਪਾਸੇ ਬਹੁਤ ਮਿਲ ਜਾਣਗੇ ਜੀ। ਤੇ ਦੁਲਾੜੀ ਪਿੰਡ ਇਹਨਾਂ ਨੂੰ ਲੱਗਦਾ ਗਾ, ਪਿੰਡ ਦੇ ਵਿੱਚ ਕੋਠੀ ਇਹ ਬਣੀ ਹੋਈ ਹੈ। ਬਾਕੀ ਰੇਟ ਤੁਹਾਨੂੰ ਕੋਠੀ ਦਾ ਕਿਵੇਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਰੇਟ ਵਧੀਆ ਲੱਗਿਆ, ਕੋਠੀ ਪਸੰਦ ਆਈ ਹੈ ਤਾਂ ਜ਼ਰੂਰ ਆਪਣੀ video ਨੂੰ ਲਾਈਕ ਕਰ ਦਿਓ। ਚਲਦੀ ਚਲਦੀ video 'ਚ ਲਾਈਕ ਕਰ ਦਿਓ ਜੀ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲ ਜੂਗਾ, ਜ਼ਰੂਰ ਦੱਬ ਦਿਓ ਤੇ ਦੱਸਿਓ ਕਮੈਂਟ ਕਰਕੇ ਮੈਨੂੰ ਲਾਜ਼ਮੀ ਤੁਹਾਨੂੰ video ਕਿਵੇਂ ਦੀ ਲੱਗੀ ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਰੇਟ ਕਿਵੇਂ ਦਾ ਲੱਗਿਆ, ਚਲਦੀ ਚਲਦੀ video 'ਚ ਕਮੈਂਟ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਸੀਂ ਇਸੇ ਤਰ੍ਹਾਂ ਦੀ ਕੋਠੀ, ਘਰ, ਮਕਾਨ, ਇਸੇ ਤਰ੍ਹਾਂ ਦੀ video ਹਰ ਰੋਜ਼ ਅਲੱਗ-ਅਲੱਗ ਏਰੀਏ 'ਚੋਂ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਡੇਲੀ ਤੁਸੀਂ ਚਾਹੁੰਦੇ ਹੋ ਵੀ ਹਰ ਰੋਜ਼ ਸਾਡੇ ਕੋਲੇ video ਪਹੁੰਚੇ, ਤਾਂ video ਤੁਹਾਡੇ ਕੋਲੇ ਹਰ ਰੋਜ਼ ਪਹੁੰਚ ਜਾਇਆ ਕਰੂਗੀ। ਤੁਸੀਂ ਇੱਕ ਕੰਮ ਕਰਿਓ, ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ, ਉਹਨੂੰ ਦੱਬ ਦਿਓ। ਜਦੋਂ ਉਹ ਦੱਬੋਗੇ ਨਾਲ ਦੀ ਨਾਲ ਇੱਕ ਘੰਟੀ ਦਾ ਬਟਨ ਆਊਗਾ ਜੀ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਕਰ ਦਿਓ ਤੇ ਬਸ ਇੰਨਾ ਕੰਮ ਕਰਨਾ। ਉਹ ਤੋਂ ਬਾਅਦ ਜਦੋਂ ਆਪਾਂ ਨਵੀਂ video ਲੈ ਕੇ ਆਇਆ ਕਰਾਂਗੇ, ਚੈਨਲ ਤੇ ਪਾਇਆ ਕਰਾਂਗੇ, ਉਸੇ ਵੇਲੇ ਤੁਹਾਡੇ ਕੋਲੇ ਨਵੀਂ video ਦਾ ਮੈਸੇਜ ਪਹੁੰਚ ਜਾਇਆ ਕਰੂਗਾ। ਤੇ video ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਸਾਰਾ ਕੁਝ ਤੁਸੀਂ ਦੇਖਿਆ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ, ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ ਆ ਜੀ, ਚਾਹੇ ਪਿੰਡ ਚੋਂ ਦੇਖ ਰਹੇ ਹੋ, ਚਾਹੇ ਤੁਸੀਂ ਸ਼ਹਿਰ ਚੋਂ ਦੇਖ ਰਹੇ ਹੋ, ਜਿੱਥੋਂ ਵੀ ਦੇਖ ਰਹੇ ਹੋ, ਤੁਹਾਡੇ ਕੋਲੇ ਵੇਚਣ ਵਾਸਤੇ ਹੈਗੀ ਹੈ ਕੋਠੀ ਜਾਂ ਘਰ ਜਾਂ ਮਹਿਲ ਹੈ, ਚਾਹੇ ਹਵੇਲੀ ਹੈ, ਚਾਹੇ ਨਵੀਂ ਹੈ, ਪੁਰਾਣੀ ਹੈ, ਨਵਾਂ ਘਰ ਹੈ, ਨਵੀਂ ਹੈ, ਪੁਰਾਣਾ, ਕੁਝ ਵੀ ਹੈ ਜੀ, ਠੀਕ ਹੈ ਜੀ। ਆਪਣਾ WhatsApp number ਲਾਜ਼ਮੀ ਨੋਟ ਕਰ ਲਿਆ ਕਰੋ, ਤੁਹਾਨੂੰ ਮਿਲ ਗਿਆ ਹੋਊਗਾ ਉੱਪਰ। ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਆਪਣੇ ਚੈਨਲ ਦਾ WhatsApp number ਹੈ। ਭੇਜੋ ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ ਚੈਨਲ ਦੇ WhatsApp number ਤੇ ਭੇਜ ਦਿਓ, ਛੇਤੀ ਐਡ ਤੁਹਾਡੀ ਲੱਗ ਜੂਗੀ ਤੇ ਤੁਹਾਡੇ ਘਰ ਬੈਠੇ ਬਿਠਾਈ ਤੁਹਾਡੇ ਕੋਠੀ ਘਰ ਮਕਾਨ ਬਿਨਾਂ ਕਮਿਸ਼ਨ ਤੋਂ ਸੇਲ ਹੋ ਜੂਗੀ। ਬਾਕੀ ਆਪਾਂ ਹਰ ਰੋਜ਼ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ ਅਲੱਗ-ਅਲੱਗ ਏਰੀਆ ਚੋਂ। ਅਗਲੀ ਵੀਡੀਓ ਚੋਂ ਤੁਹਾਨੂੰ ਕਿਹੜੇ ਏਰੀਆ ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਕਰੋ ਕਮੈਂਟ। ਬਾਕੀ ਵੇਚਣਾ ਤੁਸੀਂ ਚਾਹੁੰਦੇ ਹੋ, ਚਾਹੇ ਤੁਹਾਡੇ ਕੋਲੇ ਆ, ਤੁਹਾਡੇ ਰਿਸ਼ਤੇਦਾਰਾਂ ਕੋਲੇ ਆ, ਭੇਜ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਜੀ, ਜਿਵੇਂ ਕਿ ਹਰ ਰੋਜ਼ ਤੁਸੀਂ ਬਹੁਤ ਸਪੋਰਟ ਕਰਦੇ ਹੋ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਚੋਂ ਦੇਖ ਰਹੇ ਹੋ, ਚਾਹੇ ਤੁਸੀਂ ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਠੀਕ ਹੈ ਜੀ, ਤੇ ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਚੰਗੇ ਕਮੈਂਟ ਕਰਦੇ ਹੋ। ਮੈਂ ਉਡੀਕ ਕਰਦਾ ਜੀ ਤੁਹਾਡੇ ਕਮੈਂਟਾਂ ਦੀ, ਠੀਕ ਹੈ ਜੀ, ਤੇ ਵੱਧ ਤੋਂ ਵੱਧ ਮੈਨੂੰ ਕਮੈਂਟ ਕਰਕੇ ਦੱਸਿਓ ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਤੁਹਾਨੂੰ ਘਰ ਕੋਠੀ ਮਕਾਨ ਚਾਹੀਦਾ, ਤੁਸੀਂ ਦੇਖਣਾ ਚਾਹੁੰਦੇ ਹੋ ਜਾਂ ਖਰੀਦਣਾ ਚਾਹੁੰਦੇ ਹੋ ਕਿਸੇ ਵੀ ਏਰੀਆ 'ਚੋਂ, ਕਮੈਂਟ ਕਰ ਦਿਓ ਤੇ ਤੁਹਾਡੇ ਸਾਰਿਆਂ ਦੇ ਮੈਂ ਕਮੈਂਟ ਹਰ ਰੋਜ਼ ਦੇਖਦਾ ਹੁੰਦਾ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਨਵੀਂ ਵੀਡੀਓ ਦੇ ਵਿੱਚ ਤੁਹਾਡੀ ਫਰਮਾਇਸ਼ ਤੇ ਤੁਹਾਡੇ ਏਰੀਆ 'ਚੋਂ ਘਰ ਕੋਠੀ ਮਕਾਨ ਪਾ ਦਾਂਗੇ, ਤੁਸੀਂ ਦੇਖ ਲਿਓ, ਖਰੀਦ ਲਿਓ ਜੀ। ਤੇ ਬਸ ਅੱਜ ਲਈ ਇੰਨੇ ਜੀ, ਤੇ ਕੱਲ ਨੂੰ ਆਪਾਂ ਜਲਦੀ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਓ ਤੇ ਲਾਈਕ ਦਾ ਥੋੜਾ ਜਿਹਾ ਆਪਾਂ ਟਾਰਗੇਟ ਰੱਖਦੇ ਹਾਂ ਜੀ, ਇੱਕ ਹਜ਼ਾਰ ਲਾਈਕ ਕੰਪਲੀਟ ਕਰਵਾ ਦਿਓ। ਦੇਖਦੇ ਹਾਂ ਜੀ ਕਿੰਨੇ ਸਮੇਂ ਦੇ ਅੰਦਰ ਹੋ ਜਾਂਦੇ ਆ।